ਕੀ ਹੋ ਗਿਆ?
ਭਸਮਾਂ ਕਿਹੜੀਆਂ ਖਾਂਦੇ ਜੇ?
ਭਸਮਾਂ ਕਿਹੜੀਆਂ ਖਾਂਦੇ ਜੇ? ਇਹ ਵੀਰ, ਇਹ ਮੈਂ ਤਾਂ ਪਤਾ ਹੀ, ਅਸੀਂ ਇਕੱਠੇ ਵਰਕਆਊਟ ਲਾਉਂਦੇ ਹੁੰਦੇ ਸੀ ਅਸੀਂ। ਕੀ ਹੋ ਗਿਆ?
ਭਸਮਾਂ ਕਿਹੜੀਆਂ ਖਾਂਦੇ ਜੇ?
ਭਸਮਾਂ ਕਿਹੜੀਆਂ ਖਾਂਦੇ ਜੇ? ਇਹ ਵੀਰ, ਇਹ ਮੈਂ ਤਾਂ ਬੱਕਰਾ, ਕੈਲਸਥੈਨਿਕ ਐਕਸਰਸਾਈਜ਼, ਮਤਲਬ ਪ੍ਰੋਟੀਨ ਰੱਜ ਕੇ। ਪਤਾ ਹੀ, ਅਸੀਂ ਇਕੱਠੇ ਵਰਕਆਊਟ ਲਾਉਂਦੇ ਹੁੰਦੇ ਸੀ ਅਸੀਂ।
ਦੇਖੋ, ਜਦੋਂ ਨਾ ਫਿਲਮ ਦਾ ਜਿਹੜਾ ਡਾਇਰੈਕਸ਼ਨ ਡਿਪਾਰਟਮੈਂਟ ਆ, ਉਹ ਕਮਾਂਡ ਕਰਦਾ, ਜਦੋਂ ਉਹ ਸਵੇਰੇ ਉੱਠ ਕੇ ਨਰੇਟ ਕਰਦਾ ਨਾ ਆਪਣੇ ਸਾਰੇ ਦਿਨ ਦੇ ਸੀਨ, ਉਸ ਹਿਸਾਬ ਨਾਲ ਸਭ ਨੂੰ ਉਦਾਂ ਹੀ ਐਕਟਿਵ ਹੋਣਾ ਪੈਂਦਾ। ਜਦੋਂ ਅਸੀਂ ਇਕੱਠੇ ਬੈਠਦੇ ਸੀ ਸਾਰੇ, ਇਹ ਮੇਰੇ ਤੋਂ ਛੋਟੇ ਆ, ਮੈਂ ਇਹਨਾਂ ਨੂੰ ਆਪਣੇ ਨਾਲ ਹੀ ਰੱਖਿਆ। ਜਿੰਨੇ ਵੀ ਆਰਟਿਸਟ ਛੋਟੇ ਸੀ, ਮੇਰੇ ਤੋਂ ਜੂਨੀਅਰ ਆ, ਮਤਲਬ ਛੋਟੇ ਭਰਾ ਤੋ ਰੋਟੀ ਅਸੀਂ ਇਕੱਠੇ ਖਾਂਦੇ ਸੀ, ਪਰ ਉਹ ਤੋਂ ਬਾਹਰ ਨਿਕਲਦੇ ਹੀ ਫਿਰ ਅਸੀਂ ਆਪਦੇ ਆਪਦੇ ਕਿਰਦਾਰ 'ਚ ਆ ਜਾਂਦੇ ਸੀ। ਔਰ ਤੁਸੀਂ ਕਮਾਲ ਮੰਨਿਓ, ਇਹ ਅਮਿਤੋਜ ਵੀ ਤੁਹਾਨੂੰ ਦੱਸੂਗਾ ਕਿ ਬੇਸ਼ੱਕ ਵਿੱਚ ਨਵੇਂ ਮੁੰਡੇ ਵੀ ਸੀ, ਇਹਨਾਂ ਨੇ ਤਾਂ ਪਹਿਲਾਂ ਕੰਮ ਕੀਤਾ, ਗੁਰਪ੍ਰੀਤ ਨੇ ਵੀ ਕੀਤਾ, ਨਵੇਂ ਵੀ ਬਹੁਤ ਘੱਟ ਰੀਟੇਕ ਹੁੰਦਾ ਸੀ। ਉਹ ਇੰਨਾ ਪ੍ਰਪੇਅਰ, ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਸਾਰਿਆਂ ਨੇ ਭਿੜਨਾ ਹੈ। ਤੋ ਸਾਰੇ ਇੰਨੀ ਤਿਆਰੀ ਕਰਕੇ ਜਾਂਦੇ ਸੀ। ਰੋਟੀ ਖਾਂਦੇ ਜ਼ਰੂਰ ਹੁੰਦੇ ਸੀ, ਧਿਆਨ ਉੱਥੇ ਹੀ ਹੁੰਦਾ ਸੀ।
ਬਾਸੀ ਦਾ ਅਸੀਂ ਇਹ ਫਿਲਮ ਵੇਖਦੇ ਹਾਂ, ਅਸੀਂ ਫਿਲਮ ਵੇਖ ਕੇ ਇਮੋਸ਼ਨਲ ਹੁੰਦੇ ਆ ਬਿਲਕੁਲ।
ਹਾਂ, ਹੋ ਜਾਂਦਾ।
ਕੀ ਸੈੱਟ ਤੇ ਵੀ ਏਦਾਂ ਹੁੰਦਾ ਸੀ ਮਾਹੌਲ ਕਦੇ ਵੀ ਸੱਚੀ?
ਹੋ ਜਾਂਦਾ, ਕਦੇ ਕਦੇ ਹੋ ਜਾਂਦਾ ਸੀ। ਇਹ ਜਦੋਂ ਪਹਿਲਾ ਅਸੀਂ ਸੀਨ ਫਾਂਸੀ ਵਾਲਾ ਕਰਦੇ ਸੀ, ਉਦੋਂ ਬਾਅਦ ਵੀ ਸਾਰੇ ਸ਼ਾਮ ਨੂੰ ਅਸੀਂ ਸਾਰੇ ਜਦੋਂ ਇਕੱਠੇ ਬੈਠਦੇ ਸੀ, ਹੋ ਜਾਂਦੇ ਸੀ। ਦੇਖੋ, ਇਹ ਸ਼ਬਦ ਹੀ ਹੈ ਜਿਹੜੇ ਤੁਹਾਨੂੰ ਹਸਾਉਂਦੇ ਆ, ਇਹ ਸ਼ਬਦ ਹੈ ਜਿਹੜੇ ਤੁਹਾਨੂੰ ਰੋਆਉਂਦੇ ਆ, ਇਹ ਸ਼ਬਦ ਹੀ ਹੈ ਜਿਹੜੇ ਕਿਸੇ ਨਾਲ ਤੁਹਾਡਾ ਪੰਗਾ ਪਵਾ ਦਿੰਦੇ, ਇਹ ਸ਼ਬਦ ਹੈ ਜਿਹੜੇ ਨਿਮਰਤਾ ਨਾਲ ਸਾਰੀ ਦੁਨੀਆ ਜਿੱਤ ਲੈਂਦੇ ਆ। ਤੋ ਅਸੀਂ ਇਹਨਾਂ ਹੀ ਸ਼ਬਦਾਂ ਦੀ ਚੋਣ ਕਰੀ ਹੈ, ਅਸੀਂ ਨਿਮਰ ਹੋ ਕੇ ਇਹ ਤੁਹਾਡੇ ਸਾਹਮਣੇ ਫਿਲਮ ਪੇਸ਼ ਕਰੀ ਹੈ। ਸ਼ਾਇਦ ਇਹ ਸਾਰੀ ਨਿਮਰਤਾ ਹੀ ਤੁਹਾਨੂੰ ਪਸੰਦ ਆ ਗਈ। ਇਹ ਗਲਤੀਆਂ ਸੀ ਮੇਰੀਆਂ, ਮੈਂ ਥੋੜ੍ਹਾ ਜਿਹਾ ਲਾਪਰਵਾਹ ਹੈਗਾ। ਮੈਂ ਜਦੋਂ ਕੰਮ ਕਰ ਲੈਂਦਾ, ਫਿਰ ਮੈਨੂੰ ਲੱਗਦਾ ਚਾ ਹੁਣ ਹੋ ਗਿਆ, ਹੁਣ ਮਹੀਨਾ 2 ਮਹੀਨੇ ਬੈਠੀਏ। ਇਹ ਮੇਰੀਆਂ ਕਮੀਆਂ ਸੀ, ਪਰ ਮੈਂ ਹੁਣ ਤੁਹਾਡੇ ਨਾਲ ਵਾਅਦਾ ਕਰਦਾ, ਮੈਂ 8 ਘੰਟੇ ਵਾਲੀ ਨੀਂਦ ਚਾਰ ਕਰਤੀ, ਹੁਣ ਨਹੀਂ, ਹੁਣ ਮੈਂ ਚੰਗੇ ਹੀ ਕਰਾਂਗਾ। ਹੋਪਫੁਲੀ ਤੁਹਾਨੂੰ ਉਹੀ ਸੰਗੀਤ ਮਿਲੂਗਾ ਭਵਿੱਖ 'ਚ ਜਿਹੜਾ, ਦੇਖੋ, ਕਲਿੱਕਾਂ ਦੀ ਗਾਰੰਟੀ ਕੋਈ ਨਹੀਂ, ਪਰ ਤੁਹਾਡੀ ਰੂਹ ਨੂੰ ਟੱਚ ਕਰਕੇ ਮੁੜੇ, ਇਹਦੀ ਗਾਰੰਟੀ ਹੈ। ਜੋ ਵੀ ਗਾਣਾ ਆਊਗਾ, ਉਹ ਸੱਭਿਅਕ ਹੋਊਗਾ, ਤਹਿਜ਼ੀਬ ਵਾਲਾ ਹੋਊਗਾ। ਔਰ ਸੰਗੀਤ ਦਾ ਮਤਲਬ ਇਹ ਹੈ, ਮਿਊਜ਼ਿਕ ਨੂੰ ਕੰਪੋਜ਼ ਕਰ ਲਈਏ ਨਾ, ਤਾਂ ਉਹ ਮੈਡੀਟੇਸ਼ਨ ਬਣ ਜਾਂਦਾ। ਜੇ 440 ਤੇ ਕਰ ਲਈਏ, ਫਿਰ ਉਹ ਖਰੂਦ ਬਣ ਜਾਂਦਾ। ਸੋ ਬਹੁਤ ਸੰਗੀਤ ਕਈ ਵਾਰੀ ਤੁਹਾਨੂੰ ਨਹੀਂ ਪਸੰਦ ਆਉਂਦਾ, ਕਿਉਂਕਿ ਉਹ 440 ਤੇ ਜਾ ਖੜਦਾ ਵਾਟ ਤੇ, ਇਸੇ ਕਰਕੇ ਉਹ ਡਿਸਟਰਕਟਿਵ ਹੋ ਜਾਂਦਾ, ਉਹ ਸਾਨੂੰ ਕਈ ਵਾਰੀ ਭੱਜ ਨੱਠ ਚ ਪਾਉਂਦਾ। ਸੋ ਕੋਈ ਨਹੀਂ, ਤੁਸੀਂ ਦੁਆ ਕਰੋ ਅਸੀਂ ਕਰਦੇ ਰਹੀਏ ਸਾਰੇ। ਇਹ ਸਾਰੀ ਸਾਡੀ ਟੀਮ ਵੀ ਪਰਸੋਂ ਫੋਨ ਤੇ ਲੜੀ ਜਾਂਦਾ ਜੀ, ਭਾਈ ਜਦੋਂ ਸਾਰੇ ਖੜਦੇ ਆ, ਤੁਸੀਂ ਸਾਰਿਆਂ ਦੀ ਤਾਰੀਫ ਕਰਦੇ ਹੋ, ਤੁਸੀਂ ਆਪਣੀ ਗੱਲ ਨਹੀਂ ਕਰਦੇ। ਮੈਂ ਕਿਹਾ ਨਹੀਂ, ਮੈਂ ਨਹੀਂ ਕਰਦਾ, ਮੈਂ ਇਹਨਾਂ ਤੋਂ ਸੀਨੀਅਰ ਹਾਂ, ਬੱਚਿਆਂ ਤੋਂ, ਮੇਰੇ ਭਰਾ ਹੈ ਛੋਟੇ। ਔਰ ਜਦੋਂ ਦੁਨੀਆ ਗੱਲ ਕਰੂਗੀ, ਮੈਂ ਆਪੇ ਉਹਨੂੰ ਸਿਰ ਮੱਥੇ ਲਾ ਲੂੰਗਾ। ਮੇਰਾ ਫਰਜ਼ ਬਣਦਾ, ਕਿਉਂਕਿ ਤੁਹਾਡੀ ਉਡਾਨ ਹੈ, ਅਸੀਂ ਤਾਂ ਉੱਡੀ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਨਾਲ ਜਿਨ੍ਹਾਂ ਨੇ ਵੀ ਕੰਮ ਕਰਿਆ ਨਾ, ਇਹ ਬਹੁਤ ਵੱਡੇ ਅਦਾਕਾਰ ਹੋਰ ਨਿਭਣ ਭਵਿੱਖ 'ਚ, ਔਰ ਸਦਾ ਹੀ ਦੁਆ ਕਰਾਂਗੇ। ਆਮੀਨ। ਬੋਲੋ, ਬਹਾਨੇ ਨਾਲ ਸਿੱਖ ਜਾਏਗੀ।
ਜਿਹੜਾ ਬੰਦਾ ਮਾਨ ਸਾਹਿਬ ਨਾਲ ਕੰਮ ਕਰਦਾ, ਉਹ ਆਪਣੇ ਆਪ ਨੂੰ ਛੋਟਾ ਫੀਲ ਨਹੀਂ ਕਰਦਾ, ਮਤਲਬ ਇਹਨਾਂ ਦਾ ਔਰਾ ਇਦਾਂ ਦਾ ਇਹਨਾਂ ਦਾ।
ਇਹ ਕਹਿੰਦੇ ਪਹਿਲੇ ਦਿਨ, ਕਹਿੰਦੇ ਜਦੋਂ ਪਹਿਲੇ ਦਿਨ ਅੱਖਾਂ ਪਾਈਆਂ ਸੀ ਨਾ, ਕਹਿੰਦੇ ਖੜੇ ਹੀ ਨਹੀਂ ਗਿਆ ਸੀ ਮੇਰੇ ਤੋਂ ਤਾਂ।
ਇੱਦਾਂ ਦਾ ਹੈ। ਸੱਚੀ ਗੱਲ ਹੈ ਇੱਦਾਂ ਵੈਸੇ।
ਅਸੀਂ ਪਹਿਲੀ ਵਾਰ ਇਹ ਮੇਰੇ ਬੜੇ ਮੈਨੂੰ ਪਹਿਲੀ ਵਾਰ ਸੀ। ਅਰੇ ਮੈਂ ਪਹਿਲੇ ਦਿਨ ਇਹ ਦੋਏ ਗੱਡੀ 'ਚ ਬੁਲਾਏ। ਮੈਂ ਕਿਹਾ ਇਹ ਨਹੀਂ ਸੋਚਣਾ ਵੀ ਮੈਂ ਮਤਲਬ ਗਾਇਕ ਆ ਜਾਂ ਚਲੋ ਮੈਂ ਐਕਟਰ ਤਾਂ ਮੰਨਦਾ ਨਹੀਂ ਆਪਣੇ ਆਪ ਨੂੰ। ਇਹ ਸੋਚਣਾ ਹੀ ਨਹੀਂ। ਤੁਸੀਂ ਮੇਰੇ ਭਰਾ ਹੋ ਛੋਟੇ, ਮੈਂ ਤੁਹਾਡਾ ਵੱਡਾ ਭਰਾ। ਮੇਰੀ ਕੋਸ਼ਿਸ਼ ਹੋਊਗੀ ਕਿ ਮੇਰੀ ਲਾਈਨ ਕੱਟਦੇ। ਗੁਰਪ੍ਰੀਤ ਨੂੰ ਕਿਹਾ ਇਹਨਾਂ ਦੀ ਨਹੀਂ ਕੱਟਣੀ ਕਿਸੇ ਦੀ ਵੀ, ਇਹਨਾਂ ਦੀ ਵਧਾਉਣੀ ਹੈ।
ਸੱਚ ਹੈ।
ਇਹ ਮੇਰੀ ਕੋਸ਼ਿਸ਼ ਸੀ ਔਰ ਮੈਂ ਸਫਲ ਹੋਇਆ ਇਹਨਾਂ ਨੂੰ ਕਨਵਿੰਸ ਕਰਨ ਚ, ਕਿਉਂਕਿ ਅਮਿਤੋਜ ਨੂੰ ਕਨਵਿੰਸ ਕਰਨਾ ਔਖਾ ਹੈ। ਉਹ ਕਈ ਵਾਰੀ ਲੜ ਪੈਂਦਾ, ਕਿਉਂ ਯਾਰ ਤੈਨੂੰ ਐਡਾ ਡਾਇਲਾਗ ਲਿਖ ਕੇ ਜਿੱਦਾਂ ਉਹਦੀ ਸ਼ੈਲੀ ਹੈ, ਤੂੰ ਯਾਰ ਕੱਟੀ ਜਾਂਦਾ ਵਿੱਚੋਂ। ਮੈਂ ਕਿਹਾ ਨਹੀਂ ਬਾਈ ਬਣ ਕੇ, ਬਾਈ ਬਣ ਕੇ।
ਏਦਾਂ ਹੀ ਬੋਲਦੇ ਆ, ਏਦਾਂ ਹੀ ਬੋਲਦੇ ਆ।
ਇਹ ਚਾਰ ਲਾਈਨਾਂ ਤੋਂ ਬਿਨਾਂ ਜੇ ਸਰਦਾ ਆਪਾਂ ਇੱਕ ਨਾਲ ਸਾਰ ਲਈਏ। ਅੱਛਾ ਚਲੋ ਸਾਡਾ ਇੰਨਾ ਕੁ ਪਿਆਰ ਹੈਗਾ, ਮੇਰੀ ਉਹ ਮੰਨ ਲੈਂਦਾ ਇਸ ਗੱਲ। ਨਹੀਂ, ਇਹਨਾਂ ਨੂੰ ਕਦੇ ਵੀ ਮੈਂ ਮਹਿਸੂਸ, ਇਹ ਮੇਰੇ ਭਰਾ ਕਦੇ ਵੀ ਨਹੀਂ ਮਹਿਸੂਸ।
ਬਾਅਦ ਚ ਇੰਨਾ ਅੱਛਾ ਮਤਲਬ ਕੰਫਰਟੇਬਲ ਫੀਲ ਹੋਇਆ ਨਾ ਮੈਨੂੰ ਕਿ ਮੈਨੂੰ ਬਾਅਦ ਚ ਪਤਾ ਹੀ ਨਹੀਂ ਲੱਗਿਆ ਕਿ ਹਾਂ ਮੈਂ ਇੱਥੇ ਮੂਵੀ ਕਰਨ ਆਈ ਹਾਂ। ਇੱਕ ਫੈਮਿਲੀ, ਪੂਰਾ ਫੈਮਿਲੀ ਸੀਗਾ, ਫੈਮਿਲੀ ਵਾਂਗੂ ਸਾਰੇ ਸੀਗੇ ਤੇ ਬੜਾ ਹੀ ਅੱਛਾ ਰਿਹਾ ਮੇਰੇ ਲਈ ਤਾਂ।
ਚਲੋ ਭਾਜੀ ਵਰਗੀ ਅਸੀਂ ਖੁਰਾਕ, ਅਸੀਂ ਵੀ ਖਾਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਕੀ ਕੀ ਖਾਂਦੇ ਬਾਈ ਜਾਂਦੇ ਤੇ ਫਿਰ ਦੱਸ ਦਿਓ ਕਿਹੜੀ ਭਸਮਾਂ ਕਿਹੜੀ।
ਹਾਂ, ਬਸ ਚਿਕਨ ਤੇ ਅੰਡੇ
ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਪਹਿਲਾਂ ਸਵੇਰੇ 500 ਡੰਡ ਲਾਉਣਾ, 200 ਪੌੜੀ ਚੜ੍ਹਨੀ ਹੈ, ਬਹੁਤ ਤੋਂ ਬਾਅਦ ਆਪੇ ਜਾਨ ਆ ਜਾਣੀ।
ਤੇ ਚਾਰ ਪੰਜ ਬੜਕਾਂ ਵੀ। ਨਹੀਂ ਵੀਰੇ, ਆਹ ਨਹੀਂ, ਕਮਰਾ ਬੰਦ ਕਰ।
ਨਹੀਂ ਫਿਰ ਉਹ ਕਮਰਾ ਬੰਦ ਕਰਕੇ। ਨਹੀਂ ਨਹੀਂ ਨਹੀਂ, ਏਦਾਂ ਤੁਸੀਂ ਇਹ ਵੀ ਬੜਾ ਪਿਆਰਾ ਮੁੰਡਾ ਸਾਡਾ, ਇਹ ਵੀ ਬਹੁਤ ਪਿਆਰਾ, ਇਹਦੇ ਵੀ ਬਹੁਤ ਪਿਆਰਾ।
ਹਾਂ।
ਇਹ ਸਾਡੇ ਸਾਰੇ ਪਾਤਰ ਹੈ। ਇਹ ਦੇਖੋ, ਆਪਣੀ ਚੀਜ਼ ਦੀ ਤਾਰੀਫ ਕਰਨਾ ਆਮ ਗੱਲ ਹੈ, ਕਰਨੀ ਵੀ ਪੈਂਦੀ ਹੈ ਕਿਉਂਕਿ ਸਮਾਜ ਇਦਾਂ ਦਾ ਹੋ ਗਿਆ। ਪਰ ਤੁਸੀਂ ਇਹ ਮੰਨ ਕੇ ਚੱਲੋ ਕਿ ਇਹਦੀ ਤਾਰੀਫ ਤੁਸੀਂ ਕਰ ਰਹੇ ਹੋ, ਕਿਸੇ ਵੀ ਬੰਦੇ ਨੇ ਇਹਨੂੰ ਨਿੰਦਿਆ ਨਹੀਂ।
ਨਾਲੇ ਨਾ ਜਿਹੜੇ ਆਪਦੇ ਬਾਡੀ ਤੋਂ ਹਟ ਕੇ।
ਨਹੀਂ, ਇਹਨਾਂ ਨੂੰ ਬੁਲਾਉਣਾ ਮੈਂ ਯਾਰ ਆ
ਉਹ ਨਹੀਂ, ਆਏ ਨਹੀਂ,
ਮੈਂ ਚਾਹੁੰਦਾ ਇਹ ਬੜਕਾ ਮਾਰ।
ਮੈਂ ਬੜਕਾ ਮਾਰ।
ਬੋਲੋ।
ਸੋ ਵੀਰੇ, ਮੈਂ ਇਹ ਜਾਣਨਾ ਚਾਹੁੰਦਾ ਜਦੋਂ ਹੁਣ।
ਉੱਥੇ ਵਾਕਈ ਅਸੀਂ ਇਮੋਸ਼ਨਲ ਹੋਏ ਸੀ। ਮੈਨੂੰ ਯਾਦ ਹੈ ਹਜੇ ਵੀ, ਜਦੋਂ ਲਾਸਟ ਵਾਲੀ ਫਾਈਟ ਹੈ, ਜਦੋਂ ਮਹਾਂਵੀਰ ਭੁੱਲਰ ਦਾ ਸਾਹ ਚੜ ਜਾਂਦਾ ਵਾ ਨਾ, ਉੱਥੇ ਅਸੀਂ ਹੋਏ ਸੀ। ਉਹ ਵਾਕਈ ਅਸੀਂ ਥੱਕੇ ਸੀ। ਉਹ ਸਾਡੀ ਐ ਨਹੀਂ ਕਿ ਅਸੀਂ ਉਦੋਂ ਹੀ ਟੇਕ ਲੰਬੇ ਲੰਬੇ ਟੇਕ ਗਏ ਆ, ਜਿੱਥੇ ਅਸੀਂ ਵਾਕਈ ਥੱਕ ਜਾਂਦੇ ਹੁੰਦੇ ਸੀ ਤੇ ਗਲਾ ਫੜ ਕੇ ਅਸੀਂ ਬਸ ਇੱਕ ਵਾਕਈ ਅਸੀਂ ਉਸ ਮੌਕੇ ਤੇ ਚੱਲ ਜਾਂਦੇ ਹੁੰਦੇ ਸੀ ਤੇ ਇਮੋਸ਼ਨਲ ਵੀ ਹੋ ਜਾਂਦੇ ਹੁੰਦੇ ਸੀ ਤੇ ਜੱਫੀਆਂ ਤੇ ਮਤਲਬ ਪਾਈਆਂ ਹੀ ਆ ਉਹ ਤੇ ਫਿਰ ਸਾਰੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਾਈਆਂ।
ਇਹਨਾਂ ਨੇ ਸਾਰੇ ਪੰਜਾਬ ਨੂੰ ਪਾ ਰੱਖੀ ਆ।